ਪਰਮ ਸਤਿਕਾਰਯੋਗ ਸਾਰੇ ਪੰਜਾਬ ਵਾਸੀਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇਹ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਹੈ ਕਿ ਕਿਸਾਨ ਜਥੇਬੰਦੀਆਂ ਦੇ ਜਿਹੜੇ ਲੰਬੇ ਸੰਘਰਸ਼ ਚੱਲੇ ਨੇ, ਅੱਜ ਉਹਨਾਂ ਦਾ ਪ੍ਰਭਾਵ 80% ਇਹ ਜਨਤਾ ਦੇ ਉੱਪਰ ਪੈ ਚੁੱਕਿਆ ਹੈ ਅਤੇ 20% ਹਜੇ ਘੱਟ ਹੈ। ਉਹ ਘੱਟ ਕਿਵੇਂ ਹੈ? ਕਿਉਂਕਿ ਉਹ ਉਹ ਲੋਕ ਨੇ ਜਿਨ੍ਹਾਂ ਨੂੰ ਸਿਰਫ ਅਤੇ ਸਿਰਫ ਖਾਣ ਤੱਕ ਮਕਸਦ ਹੈ, ਪੀਣ ਤੱਕ ਮਕਸਦ ਹੈ, ਕੋਈ ਆਪਣੇ ਬੱਚਿਆਂ ਦੇ ਭਵਿੱਖ ਦਾ ਮਕਸਦ ਨਹੀਂ। ਵੀਰੋ, ਜੇ ਆਪਾਂ ਅਜਿਹੀ ਸੋਚ ਲੈ ਕੇ ਚੱਲੇ ਤਾਂ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੀ ਰੀੜ੍ਹ ਦੀ ਹੱਡੀ ਹੈ, ਕਾਰਪੋਰੇਟ ਲੋਕ ਉਹ ਰੀੜ੍ਹ ਦੀ ਹੱਡੀ ਤੋੜਨ ਨੂੰ ਤਤਪਰ ਤੱਤ ਆਪਣਾ ਜ਼ੋਰ ਲਾ ਰਿਹਾ। ਹੁਣ ਤੁਸੀਂ ਕਹੋਗੇ ਕਿ ਰੀੜ੍ਹ ਦੀ ਹੱਡੀ ਕੀ? ਰੀੜ੍ਹ ਦੀ ਹੱਡੀ ਜਿਹੜੀ ਸਰੀਰ ਦੀ ਰੀੜ੍ਹ ਦੀ ਹੱਡੀ ਹੈ ਉਹ ਨਹੀਂ, ਜਿਹੜੀ ਆਪਣੇ ਆਰਥਿਕ ਢਾਂਚੇ ਦੀ ਰੀੜ੍ਹ ਦੀ ਹੱਡੀ ਹੈ। ਆਰਥਿਕ ਢਾਂਚੇ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਹੈ ਤੁਹਾਡੀ ਉੱਨਤ ਖੇਤੀ। ਉੱਨਤ ਖੇਤੀ ਨੂੰ ਜਿਹੜੀ ਤੁਸੀਂ ਖੇਤੀ ਜ਼ਮੀਨ ਦੇ ਵਿੱਚ ਪੈਦਾ ਕਰਕੇ ਇੰਡਸਟਰੀਆਂ ਨੂੰ ਦਿੰਦੇ ਹੋ, ਜਿਹਦੇ ਉੱਤੇ ਕੱਚਾ ਮਾਲ ਅਤੇ ਜਿਹਦੇ ਉੱਪਰ ਤੁਹਾਡਾ ਜਿਹੜਾ ਮਤਲਬ ਹਰ ਇੱਕ ਮਜ਼ਦੂਰ ਅਤੇ ਬੇਰੁਜ਼ਗਾਰ ਰੁਜ਼ਗਾਰ ਪੈਦਾ ਕਰਕੇ ਆਪਣਾ ਪਰਿਵਾਰ ਪਾਲ ਰਿਹਾ, ਉਹ ਤੁਹਾਡੀ ਰੀੜ੍ਹ ਦੀ ਹੱਡੀ ਜ਼ਮੀਨ ਨੂੰ ਇਹ ਖੋਹ ਕੇ ਕਾਰਪੋਰੇਟ ਲੋਕਾਂ ਨੂੰ ਦੇਣ ਜਾ ਰਹੇ ਨੇ। ਜੇ ਆਪਾਂ ਨਾ ਸਮਝੇ, ਕਿਉਂਕਿ ਜਿਹੜਾ ਦੁਸ਼ਮਣ ਹੈ ਉਹ ਦਿਨ ਬ ਦਿਨ ਉੱਪਰ ਨੂੰ ਅਮਰਪੇਲ ਵਾਂਗੂ ਵੱਧ ਰਿਹਾ ਅਤੇ ਜਿਹੜਾ ਦਰੱਖਤ ਹੈ, ਜਿਹੜੀ ਤੁਹਾਡੀ ਜ਼ਮੀਨ ਹੈ, ਉਹ ਘੱਟ ਰਹੀ ਹੈ। ਉਹ ਘੱਟ ਕਿਵੇਂ ਰਹੀ ਹੈ? ਆਪਣੀ ਸੋਚ, ਜਿਹੜੀ ਸੋਚ ਵਿਕਸਿਤ ਹੋਣੀ ਸੀ, ਉਹ ਸੁੰਗੜ ਕੇ ਇੱਕ ਨਿੱਕੀ ਜਿਹੀ ਸੋਚ ਬਣਦੀ ਜਾ ਰਹੀ ਹੈ। ਉਹ ਕਿਵੇਂ ਬਣਦੀ ਜਾ ਰਹੀ ਹੈ? ਆਪਾਂ ਇੱਕ ਇੰਡਸਟਰੀ ਏਰੀਆ ਮੰਨ ਰਹੇ ਹਾਂ ਵੀ ਜੇ ਇੰਡਸਟਰੀਆਂ ਲੱਗਣਗੀਆਂ ਸ਼ਾਇਦ ਸਾਨੂੰ ਕੋਈ ਮੁਨਾਫਾ ਹੋ ਜੇ। ਨਹੀਂ, ਜੇ ਤੁਹਾਡੀ ਜ਼ਮੀਨ ਤੁਹਾਡੇ ਕੋਲ ਰਹੂਗੀ ਤਾਂ ਤੁਸੀਂ ਦੇਖੋ, ਆਪਣੇ ਬਜ਼ੁਰਗ ਸੀ, ਅਨਪੜ੍ਹ ਹੋਣ ਦੇ ਨਾਤੇ ਵੀ ਉਹਨਾਂ ਨੇ ਜਿਹੜੀ ਜ਼ਮੀਨ ਸੀ ਉਹ ਆਪਣੀ ਜ਼ਮੀਨ ਨਹੀਂ ਖੁੱਸਣ ਦਿੱਤੀ ਸੀ। ਵੀਰੋ, ਜੇ ਤੁਸੀਂ ਇਸ ਤਰ੍ਹਾਂ ਇੱਕ ਮੁੱਠ ਹੋ ਕੇ ਨਾ ਲੜੇ, ਇੱਕ ਮੁੱਠੀ ਵਾਲੀ ਪਾਵਰ ਨਾ ਬਣਾਈ, ਤਾਂ ਇੱਕ ਦਿਨ ਦੁਸ਼ਮਣ ਨੇ ਤੁਹਾਡੇ ਉੱਤੇ ਹਾਵੀ ਹੋਣਾ। ਮੇਰੀ ਇਹ ਗੱਲ ਤੁਸੀਂ ਅੱਜ ਨੋਟ ਕਰ ਲਿਓ।
ਪਰ ਵੀਰੋ, ਸਿਰਫ ਤੇ ਸਿਰਫ ਜਿਹੜਾ ਤੁਹਾਡਾ ਰਾਖਾ ਹੈ, ਤੁਹਾਡਾ ਗਾਰਡ ਹੈ, ਇਹ ਜਥੇਬੰਦੀਆਂ ਨੇ। ਜਥੇਬੰਦੀਆਂ ਤੁਹਾਨੂੰ ਗਾਰਡ ਬਣ ਕੇ ਤੁਹਾਡੇ ਲਾਮੀ ਖੜ੍ਹੀਆਂ ਨੇ। ਤੁਹਾਡੇ ਜਿਹੜੇ ਵਿਕਸਿਤ ਹੋ ਰਹੇ ਇਸ ਸੋਚ ਨੂੰ ਵਿਕਸਿਤ ਕਰਨ ਦੀਆਂ ਚੱਲ ਉਹ ਬਣਾ ਰਹੀਆਂ ਨੇਗੀਆਂ, ਪਰ ਤੁਸੀਂ ਉਹਨਾਂ ਦਾ ਸਾਥ ਦੇਣ ਦੀ ਬਜਾਏ ਅੱਜ ਲੱਖਾਂ ਰੁਪਈਏ, ਕਰੋੜਾਂ ਰੁਪਈਏ ਦਾਰੂ ਮੂਹੇ, ਹੋਰ ਨਸ਼ਿਆਂ ਮੂਹੇ ਆ ਨੌਜਵਾਨੀ ਦਾ ਘਾਣ ਕਰਨ ਵਾਸਤੇ ਅਤੇ ਭਵਿੱਖ ਨੂੰ ਸਾੜਨ ਵਾਸਤੇ ਲਾ ਦਿਓਗੇ। ਪਰ ਜਿੱਦਣ ਤੁਹਾਡੇ ਕੋਲ ਫੰਡ ਮੰਗਣ ਜਾਈਏ, ਤੁਸੀਂ ਕਹਿੰਦੇ ਹੋ ਕਿ ਇਹ ਵਿਕ ਗਏ, ਇਹ ਫੰਡ ਖਾ ਜਾਂਦੇ ਨੇ। ਵੀਰੋ, ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਕੀ ਜਿਹਨੂੰ ਤੁਸੀਂ ਅੱਜ ਲੋਕਤੰਤਰ ਜਾਂ ਡੈਮੋਕ੍ਰੇਸੀ ਦਾ ਥੰਮ੍ਹ ਮੰਨ ਰਹੇ ਹੋ, ਡੈਮੋਕ੍ਰੇਸੀ ਮੰਨ ਰਹੇ ਹੋ, ਡੈਮੋਕ੍ਰੇਸੀ ਦੀ ਜਿਹੜੀ ਪਹਿਲੀ ਪੌੜੀ ਹੈ, ਇਹ ਅੱਜ ਸਰਪੰਚੀ, ਪੰਚੀ ਇਹ ਹੈਗੀ। ਕੀ ਜਿੱਦਣ ਤੁਹਾਡੇ ਕੁਰਕੀ ਹੋਈ, ਜਿੱਦਣ ਤੁਹਾਡੇ ਜ਼ਮੀਨ ਦੇ ਉੱਤੇ ਡਾਕਾ ਪਿਆ, ਜਿੱਦਣ ਤੁਹਾਡੀ ਪਰਾਲੀ ਦੇ ਅੱਗ ਲਾਉਣ ਦੇ ਉੱਤੇ ਤੁਹਾਡੇ ਉੱਤੇ ਰੈੱਡ ਐਂਟਰੀ ਲਾਤੀ, ਅਤੇ ਜਿੱਦਣ ਤੁਹਾਨੂੰ ਕਿਸੇ ਨਾ ਕਿਸੇ ਕਾਰਨ ਕਰਕੇ ਤੁਹਾਡੇ ਮਕਾਨਾਂ ਦੀ, ਤੁਹਾਡੇ ਘਰਾਂ ਦੀ ਕੁਰਕੀ ਕੀਤੀ, ਕੀ ਉਸ ਸਮੇਂ ਜਿਹੜੀ ਇਹ ਡੈਮੋਕ੍ਰੇਸੀ ਦਾ ਪਹਿਲੀ ਪੌੜੀ ਦਾ ਥੰਮ੍ਹ ਮੰਨਦੇ ਹੋ, ਕਿ ਉਹ ਤੁਹਾਡੇ ਨਾਲ ਬਾਂਹ ਮੋਢੇ ਨਾਲ ਮੋਢਾ ਜੋੜ ਕੇ ਖੜੂਗਾ? ਕੀ ਉਹ ਅਫਸਰਸ਼ਾਹੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੂਗਾ? ਨਹੀਂ ਕਰ ਸਕਦਾ। ਜਿਹੜੀ ਇਸ ਜਥੇਬੰਦੀ ਦੇ ਗਠਿਤ ਕੀਤੇ ਹੋਏ, ਜਥੇਬੰਦੀ ਦੇ ਚੁਣੇ ਹੋਏ ਆਗੂ, ਵਰਕਰ, ਨਿੱਕੇ ਤੋਂ ਨਿੱਕਾ ਵਰਕਰ, ਜਿੰਨਾ ਚਿਰ ਜਿਹਦੀ ਸੋਚ ਬਣ ਗਈ, ਜਿੰਨਾ ਚਿਰ ਤੁਸੀਂ ਆਪਣੀ ਸੋਚ ਨੂੰ ਵਿਕਸਿਤ ਨਹੀਂ ਕਰਦੇ, ਤੁਸੀਂ ਪਰਖ ਨਹੀਂ ਕਰਦੇ ਕਿ ਸਾਨੂੰ ਲੜਾਉਣ ਵਾਲਾ ਕਿਹੜਾ ਹੈ ਅਤੇ ਸਾਡੇ ਲਈ ਲੜਨ ਵਾਲਾ ਕਿਹੜਾ ਹੈ, ਓਨਾ ਚਿਰ ਤੁਹਾਨੂੰ ਵੀਰੋ ਇਹੋ ਜਿਹੀਆਂ ਪ੍ਰੋਬਲਮਾਂ ਆਉਂਦੀਆਂ ਰਹਿਣਗੀਆਂ। ਬੇਨਤੀਆਂ ਪ੍ਰਵਾਨ ਕਰਿਓ, ਆਪਣੀ ਸੋਚ ਨੂੰ ਵਿਕਸਿਤ ਕਰੋ, ਲੜੋ ਨਾ, ਭਾਈਚਾਰਾ ਖਤਮ ਨਾ ਕਰੋ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਰਾਜਨੀਤਿਕ ਲੋਕ ਆਪਣੀਆਂ ਚਾਲਾਂ ਚੱਲਦੇ ਰਹਿੰਦੇ ਨੇ ਅਤੇ ਤੁਹਾਨੂੰ ਤੁਹਾਡਾ ਜਿਹੜਾ ਵਿਕਾਸ ਵਿਕਸਿਤ ਕਰਦੇ ਨੇ, ਉਹ ਸਿਰਫ ਨਾਲੀਆਂ, ਗਲੀਆਂ ਜਾਂ ਤੁਹਾਨੂੰ ਜਿਹੜੀਆਂ ਫਰੀ ਦੀਆਂ ਚੀਜ਼ਾਂ ਨੇ, ਇੱਥੋਂ ਤੱਕ ਤੁਹਾਨੂੰ ਸੀਮਤ ਰੱਖਿਆ ਹੋਇਆ। ਜਿਹੜੀਆਂ ਤੁਹਾਡੀਆਂ ਲੋੜਾਂ ਨੇ, ਜਿਵੇਂ ਤੁਹਾਡੀ ਸਿਹਤ, ਤੁਹਾਡੀ ਪੜ੍ਹਾਈ, ਤੁਹਾਡੇ ਬੀਮੇ, ਤੁਹਾਡੇ ਫਸਲੀ ਬੀਮੇ, ਤੁਹਾਡੇ ਪਸ਼ੂਆਂ ਦੇ ਬੀਮੇ ਅਤੇ ਤੁਹਾਡੇ ਜਿਹੜੇ ਮਤਲਬ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਤੁਹਾਨੂੰ ਲੋਨ ਵਗੈਰਾ ਦੇਣੇ, ਉਹ ਇਹ ਨਹੀਂ ਪ੍ਰੋਵਾਈਡ ਕਰਾ ਸਕਦੇ, ਨਾ ਕਰਾ ਸਕਣ, ਨਾ ਕਰਾਉਣ, ਕਿਉਂਕਿ ਇਹਨਾਂ ਦੀ ਸੋਚ ਹੈ ਵੀ ਜੇ ਇਹਨਾਂ ਨੂੰ ਅਜਿਹੀਆਂ ਸਹੂਲਤਾਂ ਦੇ ਤੀਆਂ ਤਾਂ ਸ਼ਾਇਦ ਇਹ ਆਪਣਾ ਵੋਟਾਂ ਨਾ ਪਾਉਣ ਤਾਂ ਆਪਣੀਆਂ ਜਿਹੜੀਆਂ ਲੰਬੇ ਲੰਬੀਆਂ ਕਤਾਰਾਂ ਬਣਾ ਕੇ, ਲੰਬੇ ਲੰਬੇ ਇਕੱਠ ਬਣਾ ਕੇ, ਇੱਕ ਵਾਰੀ ਅਨਾਊਂਸਮੈਂਟ ਕਰਨ 'ਤੇ ਜਿੱਥੇ ਅੱਜ ਮੈਂ ਇਹ ਦੇਖਿਆ, ਨਾਲ ਇੱਕ ਗੱਲ ਹੋਰ ਕਹਿ ਜਾਂ, ਅੱਜ ਮੈਂ ਇੱਕ ਇਹ ਵੀ ਨੋਟ ਕਰਦਾ ਹੁੰਦਾ ਕਿ ਜਿਸ ਦਿਨ ਜਥੇਬੰਦੀ ਤੁਹਾਡੇ ਹੱਕਾਂ ਖਾਤਰ ਬੋਲਦੀ ਹੈ ਤਾਂ ਤੁਸੀਂ ਸਿਰਫ 2 ਜਾਂ 4 ਜਾਂ 10 ਜਿਹੜੇ ਜਿਨ੍ਹਾਂ ਦੀ ਸੋਚ ਵਿਕਸਿਤ ਹੋ ਚੁੱਕੀ ਹੈ, ਉਹ ਲੋਕ ਆਉਣਗੇ। ਅਤੇ ਜਿੱਦਣ ਅੱਜ ਵੋਟਾਂ ਬਾਰੇ ਬੋਲਦੇ ਨੇ ਤਾਂ ਇਕੱਠਾਂ ਦੇ ਇਕੱਠ, ਭੀੜਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ ਨੇ। ਵੀਰੋ, ਤੁਸੀਂ ਹਜੇ ਤੱਕ ਆਪਣੀ ਸੋਚ ਨੂੰ ਹੋਰ ਵਿਕਸਿਤ ਕਰਨ ਦੀ ਜ਼ਰੂਰਤ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਮਰੀਜ਼ ਹੈ, ਮਰੀਜ਼ ਨੂੰ PGI ਤੱਕ ਜਾਣ ਤੋਂ ਪਹਿਲਾਂ ਪਹਿਲਾਂ ਹੀ ਉਹਦੀ ਸੋਚ ਨੂੰ ਵਿਕਸਿਤ ਕੀਤਾ ਜਾਵੇ, ਕਿਉਂਕਿ ਤੁਸੀਂ ਉਦੋਂ ਆਉਂਦੇ ਹੋ ਜਥੇਬੰਦੀ ਕੋਲ ਜਦੋਂ ਤੁਹਾਡੇ ਜਿਹੜੇ ਸਾਸ ਇਹ ਜੋਕਾਂ ਖਿੱਚ ਜਾਂਦੀਆਂ ਨੇ, ਪਰ ਫਿਰ ਵੀ ਜਥੇਬੰਦੀ ਤੁਹਾਡੇ ਨਾਲ ਹਰਦਮ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀ ਹੈ ਅਤੇ ਤੁਹਾਡੀ ਸੋਚ ਨੂੰ ਵਿਕਸਿਤ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।